ਛੇ ਜੂਨ ਨੂੰ ਲੈ ਕੇ ਅੰਮ੍ਰਿਤਸਰ 'ਚ ਪੁਲਿਸ ਵੱਲੋਂ ਫਲੈਗ ਮਾਰਚ ਅ, ਕੱਢਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਫਲੈਗ ਮਾਰਚ ਸੁਰੱਖਿਆ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਹਨ। ਇਹ ਫਲੈਗ ਮਾਰਚ ਅੰਮ੍ਰਿਤਸਰ ਦੇ ਹਾਲ ਗੇਟ ਤੋਂ ਸ਼ੁਰੂ ਹੋ ਕੇ ਹੈਰੀਟੇਜ ਸਟਰੀਟ, ਦਰਬਾਰ ਸਾਹਿਬ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢਿਆ ਗਿਆ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਫਲੈਗ ਮਾਰਚ ਕੱਢਣ ਦਾ ਮੁੱਖ ਮਕਸਦ ਇਹ ਹੈ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਏਡੀਸੀਪੀ ਵਿਸ਼ਾਲ ਜੀਤ ਸਿੰਘ ਨੇ ਕਿਹਾ ਕਿ ਪੁਲਿਸ ਫੋਰਸ ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਪੂਰੀ ਤਰ੍ਹਾਂ ਮੁਸਤੈਦ ਹੈ। ਉਹਨਾਂ ਕਿਹਾ ਕਿ ਛੇ ਜੂਨ ਨੂੰ ਲੈ ਕੇ ਅੰਮ੍ਰਿਤਸਰ ਦੀ ਲੋਕਲ ਪੁਲਿਸ ਅਤੇ ਪੰਜਾਬ ਹੈੱਡਕੁਆਰਟਰ ਤੋਂ ਵੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਮੰਗਵਾਈਆਂ ਗਈਆਂ ਹਨ। ਉਹਨਾਂ ਕਿਹਾ ਕਿ ਕੋਈ ਵੀ ਸ਼ਰਾਰਤੀ ਅਨਸਰ ਸਿਰ ਚੁੱਕਣ ਦੀ ਹਿਮਾਇਤ ਨਾ ਕਰੇ, ਜਿਸ ਦੇ ਚਲਦੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਸ਼ਹਿਰ ਦੇ ਵਿੱਚ ਕੀਤੇ ਗਏ ਹਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਇਹ ਅ, ਜਿਹੜਾ ਛੇ ਜੂਨ ਨੂੰ ਜਿਹੜਾ ਘੱਲੂਘਾਰਾ ਦਿਵਸ ਜਿਹੜਾ ਆ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜਾ ਸ਼ਹਿਰ ਦੇ ਵਿੱਚ ਅ, ਸਾਰੇ ਸਿਟੀਜ਼ਨਸ ਨੂੰ ਜਿਹੜਾ ਸੈਂਸ ਆਫ ਸਿਕਿਉਰਿਟੀ ਦੇਣ ਦੇ ਲਈ ਇਹ ਫਲੈਗ ਮਾਰਚ ਜਿਹੜਾ ਸਾਡਾ ਜਿੰਨਾ ਬਾਜ਼ਾਰ ਆ, ਉਸ ਦੇ ਵਿੱਚ ਕੱਢਿਆ ਜਾ ਰਿਹਾ ਵਾ। ਇਸ ਦੇ ਵਿੱਚ ਸਾਰੀ ਸਾਡੀ ਸਬ ਡਿਵੀਜ਼ਨ ਤੇ ਪਲੱਸ ਹੋਰ ਫੋਰਸਿਸ ਨੂੰ ਨਾਲ ਲੈ ਕੇ ਇਹ ਸਾਰੇ ਬਾਜ਼ਾਰ ਦੇ ਵਿੱਚ ਜਿਹੜਾ ਵਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਤਾਂ ਕਿ ਸਾਰੇ ਸਿਟੀਜ਼ਨਸ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਹੋਵੇ ਵੀ ਪੁਲਿਸ ਫੋਰਸ ਹਮੇਸ਼ਾ ਮੁਸਤੈਦ ਹੈ ਤੇ ਸਾਰੇ ਜਿਹੜੇ ਅ, ਇਹਨਾਂ ਦੀ ਰੱਖਿਆ ਦੇ ਲਈ ਜਾਂ ਸਾਰੇ ਇਹਨਾਂ ਦੀ ਅ, ਜਿਹੜੀ ਸੁਰੱਖਿਆ ਦੇ ਲਈ ਸਾਰੇ ਅਸੀਂ ਮੌਜੂਦ ਹਾਂ।
ਸਰ, ਲੱਗਦਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਹੈ, ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ?
ਬਿਲਕੁਲ, ਅ, ਮਾਨਯੋਗ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਜਿਹੜੇ ਸਾਰਿਆਂ ਨੂੰ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ। ਇਸ ਦੇ ਵਿੱਚ ਸਾਡੇ ਵੱਲੋਂ ਸਾਰੇ ਅਲੱਗ-ਅਲੱਗ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੀ ਆ ਪੱਕੀ ਨਾਕਾਬੰਦੀ ਕੀਤੀ ਗਈ ਹੈ, ਪੈਟਰੋਲਿੰਗ ਪਾਰਟੀਆਂ ਲਾਈਆਂ ਗਈਆਂ ਨੇ, ਏਆਰਪੀ ਟੀਮਾਂ ਤੇ ਹੋਰ ਫੋਰਸਿਸ ਜਿਹੜੀਆਂ ਵਾ, ਜਿਹੜਾ ਸ਼ਹਿਰ ਦੇ ਚੱਪੇ ਚੱਪੇ ਤੇ ਜਿਹੜੀ ਨਿਗਾਹ ਸਾਡੇ ਵੱਲੋਂ ਰੱਖੀ ਜਾ ਰਹੀ ਆ। ਇਸ ਦੇ ਵਿੱਚ ਜਿੱਥੇ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ, ਉਹਨਾਂ ਵਿੱਚ ਫਲੈਗ ਮਾਰਚ ਵੀ ਕੀਤਾ ਜਾ ਰਿਹਾ। ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਐਜ਼ ਪਰ ਲਾਅ ਜਿਹੜਾ ਸਾਡੇ ਵੱਲੋਂ ਡੀਲ ਕੀਤਾ ਜਾ ਰਿਹਾ।
ਸਰ, ਕਿੰਨੀਆਂ
ਕਿੰਨੀਆਂ ਟੀਮਾਂ ਲਗਾਈਆਂ ਗਈਆਂ ਨੇ ਸਰ? ਟੀਮਾਂ ਕਿੰਨੀਆਂ ਲਗਾਈਆਂ?
ਇਹਦੇ ਵਿੱਚ ਜਿਹੜੇ ਜੇ ਨਾਕਾਬੰਦੀ ਦੀ ਗੱਲ ਕਰੀਏ ਤਾਂ ਸਾਰੇ ਸ਼ਹਿਰ ਨੂੰ ਜਿਹੜਾ ਵਾ ਉਹ ਚਾਰ ਜ਼ੋਨਸ ਦੇ ਵਿੱਚ ਵੰਡ ਕੇ ਉਹਦੀ ਨਾਕਾਬੰਦੀ ਕੀਤੀ ਗਈ ਹੈ। ਉਹਦੇ ਵਿੱਚ ਇਨਰ ਤੋਂ ਲੈ ਕੇ ਆਊਟਰ ਤੱਕ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਪਲੱਸ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵਾ, ਉਹਨਾਂ ਨੂੰ ਸਪਲੀਮੈਂਟ ਕਰ ਰਹੀਆਂ ਨੇ।
ਸਰ, ਕਿੱਥੋਂ ਦੀ ਕਿੱਥੋਂ ਲੈ ਕੇ ਆਪਣਾ ਮਾਰਚ ਕੱਢਿਆ ਜਾ ਰਿਹਾ?
ਉੱਪਰ ਨਜ਼ਰ ਰੱਖੀ ਜਾਵੇ।
ਇਹਦੇ ਵਿੱਚ ਅ- ਮਾਰਚ ਜਿਹੜਾ ਵਾ ਆਪਣਾ ਹੁਣ ਹਾਲ ਜਿਹੜਾ ਹਾਲ ਗੇਟ, ਜਿੰਨੇ ਵੀ ਅੰਦਰੂਨ ਬਾਜ਼ਾਰ ਨੇ, ਸਾਰਿਆਂ ਦੇ ਵਿੱਚ ਸਾਡੇ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਾਰੇ ਏਰੀਆਜ਼ ਜਿਹੜੇ ਨੇ ਭੀੜ ਭਾੜ ਵਾਲੇ ਨੇ ਜਾਂ ਜਿਨ੍ਹਾਂ ਦੇ ਵਿੱਚ ਪਬਲਿਕ ਜਾਂ ਸ਼ਰਧਾਲੂ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਵੇ।
ਭਾਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਫੋਰਸ ਲਾਈ ਗਈ ਹੈ ਜੀ?
ਇਹਦੇ ਵਿੱਚ ਕੁਝ ਫੋਰਸ ਸਾਨੂੰ ਬਾਹਰੋਂ ਮਿਲੀ ਹੈ, ਬਾਕੀ ਸਾਰੀ ਜਿਹੜੀ ਹੈ ਸਬ ਡਿਵੀਜ਼ਨ ਲੋਕਲ ਅਤੇ ਅ, ਜਿਹੜੀ ਇਸ ਅ, ਅ, ਇਸ ਏਰੀਆ ਦੇ ਸਾਰੇ ਐਸਐਚਓ ਸਾਹਿਬਾਨ ਨੇ, ਉਹ ਆਪਣੀ ਫੋਰਸ ਦੇ ਨਾਲ ਜਿਹੜੇ ਆ ਫਲੈਗ ਮਾਰਚ ਕਰ ਰਹੇ ਨੇ।
ਲੋਕਾਂ ਨੂੰ ਕੀ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਇਸ ਦੇ ਵਿੱਚ ਕਿਸੇ ਨੂੰ ਵੀ ਅ, ਜਿਹੜਾ ਵਾ ਅ, ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜਿਹੜਾ ਵੀ ਕਾਨੂੰਨ ਦੇ ਨਾਲ ਖਿਲਵਾੜ ਕਰੇਗਾ ਜਾਂ ਕੋਈ ਅਨਲਾਫੁਲ ਐਕਟੀਵਿਟੀ ਕਰੇਗਾ, ਉਸ ਦੇ ਬ- ਉਸ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਜੀ।